10 ਕੁ ਸਾਲ ਹੋ ਗਏ।
10 ਸਾਲ ਹੋ ਗਏ ਆ?
ਹਾਂਜੀ।
ਫਿਰ ਉੱਠਿਆ ਬੈਠਿਆ ਨਹੀਂ ਜਾਂਦਾ?
ਨਹੀਂ, ਉੱਠ ਪੈਂਦੀ ਆ, ਚੱਲਿਆ ਫਿਰਿਆ ਨਹੀਂ ਜਾਂਦਾ।
ਇੱਕ ਘਰ ਦੇ ਵਿੱਚ ਚਾਰ ਜੀ ਜਿਹੜੇ ਆ ਉਹ ਬਿਮਾਰ ਆ, ਇੱਕ ਜਣਾ ਕਮਾਉਣ ਵਾਲਾ ਤੇ ਚਾਰ ਜੀ ਜਿਹੜੇ ਆ ਉਹ ਖਾਣ ਵਾਲੇ ਨਹੀਂ, ਉਹ ਇਲਾਜ ਵਾਲੇ ਨੇ।
ਜੀ। ਸਰਕਾਰਾਂ ਵੀ ਇਹ ਸਾਰੇ ਕੀ ਵੋਟਾਂ ਲੈਣ ਆਉਂਦੇ, ਵੋਟਾਂ ਪਾ ਕੇ ਬਾਅਦ ਚ ਸਾਡੇ ਵੱਲੇ ਕੋਈ ਵੇਖਦਾ ਨਹੀਂ ਹੈਗਾ। ਵੋਟਾਂ ਲੈਣ ਆਉਂਦੇ, ਆਹ ਕਰ ਦਾਂਗੇ, ਉਹ ਕਰ ਦਾਂਗੇ, ਤੁਹਾਡਾ ਇਲਾਜ ਕਰਾਵਾਂਗੇ, ਬਾਅਦ ਚ ਜਦੋਂ ਵੋਟਾਂ ਪੈ ਜਾਂਦੀਆਂ, ਬਾਅਦ ਚ ਨਹੀਂ ਕੋਈ ਗਾਂਹ ਵੜਦਾ। ਵੇਂਹਦਾ ਵੀ ਨਹੀਂ ਅੱਗੇ ਕੀ ਹਾਲ ਹੈ, ਕੀ ਨਹੀਂ।
ਤੇ ਅਸੀਂ ਆਖਣਾ, "ਚੱਲ ਪੁੱਤ, ਦਵਾਈ ਇੱਥੋਂ ਲੈ ਲੈਂਦੇ, ਦਵਾਈ ਘਰੋਂ ਲੈ ਲੈਣੀ, ਟੀਕਾ ਲਵਾ ਲੈਣਾ।" ਫਿਰ ਇਹਨੇ ਤੁਰ ਪੈਣਾ ਤੇ ਸਕੂਲੇ। ਤੇ ਨਿਆਣਿਆਂ ਨੇ ਆਖਣਾ, "ਤੁਹਾਡਾ ਮੁੰਡਾ ਉੱਥੇ ਡਿੱਗ ਪਿਆ ਹੈ, ਉਲਟੀ ਆਈ।"
ਇੱਥੇ ਤੇ ਇੱਕ ਜੀ ਕਮਾਉਣ ਵਾਲਾ ਹੋਵੇ ਨਾ ਤੇ ਚਾਰ ਜੀ ਖਾਣ ਵਾਲੇ ਹੋਣ ਤੇ ਤਾਂ ਨਹੀਂ ਪੂਰਾ ਪੜਦਾ, ਤਾਂ ਵੀ ਜਿਹੜੀ ਆ ਗੁਰਬਤ ਨਹੀਂ ਨਿਕਲਦੀ। ਪਰ ਇੱਥੇ ਚਾਰ ਜੀ ਮਰੀਜ਼ ਨੇ। ਸੋ ਸਾਡੇ ਘਰ ਦੇ ਨਾਲ ਮੁਖੀ ਹਾਜ਼ਰ ਨੇ। ਕੀ ਨਾਂ ਜੀ ਤੁਹਾਡਾ?
ਸਰਜੀਤ ਸਿੰਘ।
ਹਾਂਜੀ?
ਸਰਜੀਤ ਸਿੰਘ।
ਸਰਜੀਤ ਸਿੰਘ ਜੀ, ਕਿੰਨੇ ਬੱਚੇ ਆ ਤੁਹਾਡੇ?
ਚਾਰ। ਚਾਰ ਮੰਜੀ ਤੇ ਪਏ ਨੇ।
ਬੱਚੇ ਕਿੰਨੇ ਆ ਤੁਹਾਡੇ?
ਛੇ।
ਛੇ ਬੱਚੇ?
ਹਾਂਜੀ, ਹਾਂਜੀ, ਆਹ 25, ਚਾਰ ਛੇ ਹੀ ਨੇ ਆਪਣੇ।
ਅੱਛਾ, ਮੁੰਡੇ ਕਿੰਨੇ, ਕੁੜੀਆਂ ਕਿੰਨੀਆਂ?
ਦੋ ਮੁੰਡੇ ਤੇ ਦੋ ਕੁੜੀਆਂ।
ਦੋ ਕੁੜੀਆਂ ਤੇ ਦੋ ਮੁੰਡੇ ਤੇ ਦੋ ਜੀ ਤੁਸੀਂ ਆਪ, ਛੇ ਜੀ ਹੋ ਕੁੱਲ, ਹੈ ਤੁਹਾਡੇ ਕਹਿਣ ਦਾ ਮਤਲਬ?
ਹਾਂਜੀ, ਹਾਂਜੀ।
ਅੱਛਾ, ਇਹ ਬੱਚੇ ਕਦੋਂ ਤੋਂ ਬਿਮਾਰ ਨੇ?
ਇਹ ਭਰਾ ਵਾਹਵਾ ਚਿਰ ਦੇ ਨੇ।
ਨਹੀਂ, ਪਹਿਲਾਂ ਜਦੋਂ ਪੈਦਾ ਹੋਏ, ਮੁੜ ਕੇ ਬਚਪਨ ਦੇ ਵਿੱਚ ਸਹੀ ਰਹੇ?
ਹਾਂ, ਬਾਅਦ ਚ ਹੋਏ ਨੇ।
ਨਹੀਂ, ਕਿੰਨੇ ਕਿੰਨੇ ਸਾਲਾਂ ਦੇ ਹੋ ਕੇ ਬਿਮਾਰ ਹੋਏ?
ਇੰਨਾ ਨਹੀਂ ਪਤਾ ਕਿੰਨੇ ਕਿੰਨੇ ਸਾਲ ਹੋਏ ਨੇ।
ਬਿਮਾਰ ਹੋਏ।
ਹਾਂ।
ਫਿਰ ਇਹਨਾਂ ਦਾ ਕੋਈ ਇਲਾਜ ਕਰਾਇਆ?
ਇਲਾਜ ਕੋਈ ਨਹੀਂ, ਨਾ ਕੋਈ ਮਦਦ ਕਰਦਾ, ਨਾ ਕੋਈ।
ਉੱਦਾਂ ਇਲਾਜ ਵਾਸਤੇ ਲੈ ਕੇ ਗਏ ਇਹਨਾਂ ਨੂੰ?
ਅਸੀਂ ਚੁੱਕ ਕੇ ਪੈਸੇ, ਪੈਲੀ ਗਹਿਣੇ ਪਾ ਕੇ ਫਿਰ ਖੜੇ ਆ।
ਅੱਛਾ, ਪੈਲੀ ਗਹਿਣੇ ਪਾਤੀ। ਕਿੰਨੀ ਕੁ ਜ਼ਮੀਨ ਸੀ ਆਪਣੇ?
ਕਿੱਲਾ ਕੁ ਹੈਗੀ ਸੀ, ਉਹ ਵੀ ਗਹਿਣੇ ਪਾਈ ਸੀ। ਹਾਂਜੀ।
ਤੇ ਹੁਣ ਫਿਰ ਇਹਦਾ ਇਲਾਜ ਕੋਈ ਨਹੀਂ?
ਨਾ, ਕੋਈ ਨਹੀਂ ਇਲਾਜ। ਮਦਦ ਕਿਸੇ ਨੇ ਨਹੀਂ ਕੀਤੀ ਸਾਡੀ।
ਤੁਸੀਂ ਸਰਕਾਰ ਕੋਲੋਂ ਜਾਂ ਸਰਪੰਚ ਕੋਲ ਜਾਂ ਹੋਰ ਕਦੀ ਕਿਸੇ ਕੋਲ ਮਦਦ ਮੰਗੀ ਹੈ?
ਨਾ, ਅਸੀਂ ਨਹੀਂ ਮੰਗੀ ਕਿਸੇ ਕੋਲੋਂ।
ਕਿਸੇ ਨੇ ਮਦਦ ਨਹੀਂ ਕੀਤੀ?
ਨਾ, ਕਿਸੇ ਨਹੀਂ ਕੀਤੀ।
ਸੁਰਜੀਤ ਸਿੰਘ ਦਾ ਕਹਿਣਾ ਕਿ ਸਾਡੀ ਕਿਸੇ ਨੇ ਮਦਦ ਨਹੀਂ ਕੀਤੀ। ਚਾਰ ਜੀ ਆ ਆਪਣੇ, ਚਾਰ ਬੱਚੇ ਆ, ਤਿੰਨ ਬਿਮਾਰ ਨੇ, ਚੌਥੀ ਉਹਨਾਂ ਦੀ ਮਾਂ। ਇਹ ਚਾਰ ਬਿਮਾਰ ਨੇ। ਸੋ ਇਹਨਾਂ ਬੱਚਿਆਂ ਦੀ ਮਾਂ ਵੀ ਸਾਡੇ ਨਾਲ ਆ। ਭੈਣ ਜੀ, ਇਹ ਜਿਹੜੇ ਤੁਹਾਡੇ ਬੱਚੇ ਆ, ਇਹ ਬਚਪਨ ਤੋਂ ਇਦਾਂ ਸੀ ਕਿ ਜਾਂ ਇਹ ਅੱਗੇ ਪੜ੍ਹ ਲਿਖ ਕੇ ਕੁਝ, ਕਈ ਵਾਰੀ ਬੱਚੇ ਵੱਡੇ ਹੋ ਕੇ ਵੀ ਜਿਹੜੇ ਇਦਾਂ ਹਾਲਾਤ ਬਣ ਜਾਂਦੇ?
ਨਹੀਂ, ਇਹ ਠੀਕ ਹੀ ਹਾਣ, ਜਾਂਦੇ ਰਹੇ ਨੇ ਸਕੂਲੇ, ਅੱਠਵੀਂ 'ਚ ਮੁੰਡਾ ਜਾਂਦਾ ਰਿਹਾ ਤੇ ਉਹਨੂੰ ਚੱਕਰਾਂ ਦੇ ਬਹਾਨਾ ਲੱਗਦਾ ਰਿਹਾ, ਚੱਕਰ ਆਉਂਦੇ ਰਹੇ ਨੇ। ਤੇ ਚੱਕਰਾਂ ਤੋਂ ਫਿਰ ਮੁੜ ਕੇ ਆਖਣ ਲੱਗਾ ਵੀ ਉਲਟੀ ਆਉਣੀ, ਉਲਟੀ ਤੋਂ ਫਿਰ ਇਹਨੇ ਆਖਣਾ ਵੀ ਮੈਨੂੰ ਹੁਣ ਮੇਰੇ ਕੋਲ ਤੁਰਿਆ ਨਹੀਂ ਜਾਂਦਾ।
ਤੇ ਅਸੀਂ ਆਖਣਾ, "ਚੱਲ ਪੁੱਤ, ਦਵਾਈ ਇੱਥੋਂ ਲੈ ਲੈਂਦੇ," ਦਵਾਈ ਘਰੋਂ ਲੈ ਲੈਣੀ, ਟੀਕਾ ਲਵਾ ਲੈਣਾ। ਫਿਰ ਇਹਨੇ ਤੁਰ ਪੈਣਾ ਤੇ ਸਕੂਲੇ। ਤੇ ਨਿਆਣਿਆਂ ਨੇ ਆਖਣਾ, "ਤੁਹਾਡਾ ਮੁੰਡਾ ਉੱਥੇ ਡਿੱਗ ਪਿਆ ਹੈ, ਉਲਟੀ ਆਈ ਹੈ।" ਆਂਹਦਾ, "ਮੈਨੂੰ ਚੱਕਰ ਆਉਂਦੇ ਨੇ।" ਤੇ ਅਸੀਂ ਹਾਂਜੀ, ਅੱਠਵੀਂ 'ਚ ਅੜਿਆ।
ਕਿੰਨਵੀਂ ਜਮਾਤ ਤੱਕ ਜਾਂਦਾ ਰਿਹਾ? ਅੱਠਵੀਂ ਤੱਕ ਠੀਕ ਰਿਹਾ?
ਹਾਂਜੀ, ਅੱਠਵੀਂ ਤੱਕ ਠੀਕ ਰਿਹਾ।
ਉਸ ਤੋਂ ਬਾਅਦ ਫਿਰ ਕੀ ਹੋ ਗਿਆ?
ਬਾਅਦ 'ਚ ਇਹ ਬਸ ਇਹਨੂੰ ਕਦੀ ਬੁਖਾਰ ਦਾ ਬਹਾਨਾ ਲੱਗ ਜਾ, ਕਦੀ ਇਹਨੂੰ ਆਖਣਾ ਉਲਟੀ ਆਉਂਦੀ ਆ, ਹੋਰ ਕੁਛ ਇਹਦੇ ਕੋਲ ਰਿਹਾ। ਤੇ ਫਿਰ ਅਸੀਂ ਖੜਿਆ ਤਾਂ ਹੈ, ਪਰ ਅਸੀਂ ਜਿੱਥੇ ਜਿੱਥੇ ਕਿਸੇ ਦੱਸਿਆ, ਪਰ ਇਲਾਜ ਨਹੀਂ ਹੋਇਆ।
ਇਹ ਮੁੰਡਾ ਹੁਣ ਕਿੰਨੇ ਸਾਲਾਂ ਦਾ ਹੋ ਗਿਆ?
ਮੁੰਡਾ ਮੈਨੂੰ ਚੇਤਾ ਹੀ ਨਹੀਂ, ਅਸੀਂ ਕਿਹੜੇ ਪੜ੍ਹੇ ਹਾਂ, ਸਾਨੂੰ ਤੇ ਖਿਆਲ ਹੀ ਨਹੀਂ।
ਫਿਰ ਵੀ ਕਿੰਨੇ ਕੁ ਸਾਲ ਦਾ ਹੋ ਗਿਆ?
ਹੋ ਗਿਆ ਹੋਣਾ 35 ਕੁ ਸਾਲਾਂ ਦਾ।
ਕੁੜੀ ਨਾਲੋਂ ਵੱਡਾ ਵਾ?
ਉਹ ਸਾਰੇ ਭੈਣਾਂ ਭਰਾਵਾਂ ਤੋਂ ਵੱਡਾ।
ਸਾਰੇ ਭੈਣ ਭਰਾਵਾਂ
ਹਾਂ, ਸਾਰਿਆਂ ਤੋਂ ਵੱਡਾ ਉਹ। ਤੇ ਆਹ ਕੁੜੀ ਇਹ ਕਿੰਨੇ ਚਿਰ ਦੀ ਆ ਹੋ ਗਈ ਤੇ ਉਹ ਸਭ ਨਾਲੋਂ ਵੱਡਾ ਹੈ।
ਨਹੀਂ, ਵੱਡਾ ਕੌਣ ਆ ਜਿਹੜਾ ਇਹ ਕੀ ਇਹਦਾ ਗੁਰਦਿਆਲ ਤੋਂ ਨਿੱਕਾ ਕੌਣ ਆ?
ਆ ਗੁਰਦਿਆਲ। ਗੁਰਦਿਆਲ ਤੋਂ ਨਿੱਕੀ ਆ ਗੁੱਡੀ।
ਮੰਗੀ?
ਹਾਂ, ਮੰਗੀ।
ਅੱਛਾ।
ਤੇ ਮੰਗੀ ਤੋਂ ਫਿਰ ਆ ਗੁੱਡੀ। ਤੇ ਉਹ ਤੋਂ ਛੋਟਾ ਦੂਜਾ।
ਤੇ ਇਹ ਤੇ ਚਲੋ ਅੱਠਵੀਂ ਚ ਪੜ੍ਹਦਿਆਂ ਬਿਮਾਰ ਹੋ ਗਿਆ। ਤੇ ਫਿਰ ਇਹ ਕੁੜੀਆਂ, ਇਹ ਕਦੋਂ?
ਇਹਨਾਂ ਨੂੰ ਚੰਗੀਆਂ ਭਲੀਆਂ ਹੀ, ਬਸ ਲੱਤਾਂ ਨੂੰ ਕੁਛ ਹੋਇਆ, ਲੱਤਾਂ ਤੋਂ ਨਹੀਂ ਤੁਰਿਆ ਜਾਂਦਾ। ਲੱਤਾਂ ਭਾਰ ਨਹੀਂ ਝੱਲਦੀਆਂ। ਨਾ ਲਾਂਘ ਪੁੱਟੀ ਜਾਂਦੀ ਉਹਦੇ ਕੋਲੋਂ, ਨਾ ਇਹਦੇ ਕੋਲੋਂ ਵੀ ਲਾਂਘ ਪੁੱਟੀ ਜਾਂਦੀ। ਬਸ ਇਸ ਤਰ੍ਹਾਂ ਹੀ ਬੜੇ ਵਾਸ ਤਰ੍ਹਾਂ।
ਤੇ ਫਿਰ ਇਹਨਾਂ ਨੂੰ ਬਾਹਰ ਅੰਦਰ ਕੌਣ ਖੜਦਾ?
ਬਾਹਰ ਅੰਦਰ ਉਹ ਤੇ ਵਿਚਾਰੀ ਇੱਥੇ ਹੀ, ਉਹਨੂੰ ਮੰਜੇ ਤੇ ਖੜਨਾ ਪਾ ਕੇ ਤੇ ਫਿਰ ਉਹਨੂੰ ਉੱਥੇ ਲਿਜਾਣਾ। ਉਹਨੇ ਮੰਜੇ ਤੇ ਉਹਨੇ ਬਹਿਣਾ ਤੇ ਮੰਜੇ ਤੇ ਫਿਰ ਅਸੀਂ ਚੁੱਕ ਕੇ ਦੋਵਾਂ ਨੇ ਲਿਜਾਣਾ ਉੱਥੇ ਗੁੱਡੀ ਨੂੰ, ਤੇ ਫਿਰ ਉਹਨੇ ਵਾਸਤੇ
ਕਦੀ ਕਿਸੇ ਨੇ ਕੋਈ ਮਦਦ ਨਹੀਂ ਕੀਤੀ?
ਨਾ।
ਕੋਈ ਵੀਲ ਚੇਅਰ ਵੀ ਨਹੀਂ ਕਿਸੇ ਨੇ ਲੈ ਕੇ ਦਿੱਤੀ?
ਨਾ, ਨਾ।
ਬੜਾ ਦੁੱਖ ਡਾਢਾ ਕਿ ਇਸ ਮਾਂ ਦੇ ਲਈ ਕਿ ਜਿਹਨੂੰ ਆਪਦੇ ਜਵਾਨ ਬੱਚੇ ਖੁਦ ਜਿਹੜੇ ਆ ਟਾਇਲਟ ਵਾਸਤੇ, ਬਾਥਰੂਮ ਵਾਸਤੇ ਜਿਹੜੇ ਆ ਉਹ ਲਿਜਾਉਣੇ ਪੈਂਦੇ ਆ। ਹੋਰ ਇੱਕ ਘਰ ਦੀ ਬੱਚੀ ਆ, ਤੁਸੀਂ ਭੈਣ ਜੀ ਇੱਧਰ ਆ ਜਾਓ, ਉੱਥੇ ਬਹਿ ਜਾਓ, ਉੱਥੇ ਬਹਿ ਜਾਓ, ਇੱਥੇ, ਇੱਧਰ, ਉੱਥੇ ਬਹਿ ਜਾਓ। ਤੂੰ ਬੇਟਾ ਇੱਧਰ ਆ ਜਾ ਥੋੜ੍ਹੀ। ਦੋ ਧੀਆਂ ਬਿਮਾਰ ਨੇ, ਇੱਕ ਜਵਾਨ ਪੁੱਤ 35 ਸਾਲ ਦਾ ਉਹ ਬਿਮਾਰ ਆ, ਇੱਕ ਧੀ ਹੋਰ ਸਾਡੇ ਕੋਲ ਆ। ਬੇਟਾ, ਕੀ ਨਾਂ ਤੁਹਾਡਾ?
ਸ਼ਾਂਤੀ।
ਸ਼ਾਂਤੀ। ਸ਼ਾਂਤੀ, ਕਿੰਨੀ ਉਮਰ ਹੋ ਗਈ ਆ?
ਸਾਡੀ 22 ਸਾਲ ਹੋ ਗਈ।
ਤੇ ਪੜ੍ਹੇ ਹੋ ਕੁਛ?
ਹਾਂਜੀ, ਅਸੀਂ ਪੰਜ ਪੜ੍ਹੇ।
ਫਿਰ ਅੱਗੇ ਕਿਉਂ ਨਹੀਂ ਪੜ੍ਹੇ?
ਹਾਂਜੀ, ਅੱਗੇ ਸਾਡੇ ਇੱਥੋਂ ਸਕੂਲ ਦੂਰ ਸੀ, ਸਾਡੇ ਕੋਲ ਚੱਲਿਆ ਨਹੀਂ ਜਾਂਦਾ, ਦੂਰ ਨਹੀਂ ਜਾਇਆ ਜਾਂਦਾ।
ਤੁਰਿਆ ਨਹੀਂ ਸੀ ਜਾਂਦਾ?
ਹਾਂਜੀ, ਪਹਿਲਾਂ ਹੀ ਸਹੀ ਸੀ, ਜਦੋਂ ਇੱਥੇ ਅਸੀਂ ਪੜ੍ਹਦੇ ਰਹੇ ਪਿੰਡ ਮੌਜਪੁਰ। ਤੇ ਬਾਅਦ 'ਚ ਅਸੀਂ ਹੌਲੀ ਹੌਲੀ ਕਰਕੇ ਸਾਡੇ ਕੋਲ ਜ਼ਿਆਦਾ ਨਹੀਂ ਚੱਲਿਆ ਜਾਂਦਾ, ਥੋੜ੍ਹਾ ਚੱਲਿਆ ਜਾਂਦਾ ਸੀ। ਸਕੂਲ ਦੂਰ ਹੀ, ਸਾਨੂੰ ਕੋਈ ਲਿਜਾਣ ਵਾਲਾ ਨਹੀਂ ਹੈਗਾ ਕਿ ਅਸੀਂ ਅੱਗੇ ਪੜ੍ਹ ਸਕੀਏ।
ਤੇ ਪਰ ਅੱਗੇ ਨਹੀਂ ਆਪਾਂ ਪੜ੍ਹੇ ਤੇ ਫਿਰ ਹੌਲੀ ਹੌਲੀ ਕਰਕੇ ਸਾਡੇ
ਫਿਰ ਇਹ ਹਾਲਾਤ, ਬਿਮਾਰੀ ਦੀ ਹਾਲਾਤ ਕਦੋਂ ਬਣੀ?
ਇਹ ਬਿਮਾਰੀ ਦੇ 10 ਸਾਲ ਹੋ ਚੱਲੇ ਆ।
ਪਹਿਲਾਂ ਤੂੰ ਠੀਕ ਠਾਕ ਸੀ?
ਹਾਂਜੀ, ਪਹਿਲਾਂ ਅਸੀਂ ਠੀਕ।
ਫਿਰ ਇਲਾਜ ਕਿੱਥੇ ਕਿੱਥੇ ਕਰਾਇਆ?
ਇਲਾਜ ਨਹੀਂ, ਸਾਡਾ ਸ਼ਹਿਰ ਵਿੱਚ ਨਹੀਂ ਕਿਤੇ ਵੀ ਕਰਾਇਆ ਇਲਾਜ। ਅਸੀਂ ਇੱਥੇ ਪਿੰਡਾਂ ਚੋਂ ਡਾਕਟਰਾਂ ਕੋਲ ਦਵਾਈ ਲੈਂਦੇ ਰਹੇ।
ਤੇ ਸ਼ਹਿਰ ਨਹੀਂ ਕਿਤੇ ਗਏ?
ਨਹੀਂ, ਅਸੀਂ ਸ਼ਹਿਰ ਤਾਂ ਨਹੀਂ ਜੀ, ਸਾਡੇ ਕੋਲ ਪੈਸਿਆਂ ਦਾ ਇੰਤਜ਼ਾਮ ਨਹੀਂ ਹੋਇਆ।
ਵੱਡੇ ਹਸਪਤਾਲ ਨਹੀਂ ਗਏ? ਪੈਸਿਆਂ ਦਾ ਇੰਤਜ਼ਾਮ ਨਹੀਂ।
ਹਾਂਜੀ, ਅਸੀਂ ਤਾਂ ਕਰਕੇ ਰੁਲ ਚੱਲੇ ਮੰਜੀ ਤੇ, ਸਾਡੇ ਕਿਸੇ ਨੇ ਮਦਦ ਨਹੀਂ ਕੀਤੀ।
ਮੰਜਿਆਂ ਤੇ ਰੁਲ ਗਏ ਹੈ, ਮਦਦ ਨਹੀਂ।
ਜੀ। ਸਰਕਾਰਾਂ ਵੀ ਇਹ ਸਾਰੇ ਕੀ ਵੋਟਾਂ ਲੈਣ ਆਉਂਦੇ, ਵੋਟਾਂ ਪਾ ਕੇ ਬਾਅਦ 'ਚ ਸਾਡੇ ਵੱਲੇ ਕੋਈ ਵੇਖਦਾ ਨਹੀਂ ਹੈਗਾ। ਵੋਟਾਂ ਲੈਣ ਆਉਂਦੇ, ਆਹ ਕਰ ਦਾਂਗੇ, ਉਹ ਕਰ ਦਾਂਗੇ, ਤੁਹਾਡਾ ਇਲਾਜ ਕਰਾਵਾਂਗੇ, ਬਾਅਦ 'ਚ ਜਦੋਂ ਵੋਟਾਂ ਪੈ ਜਾਂਦੀਆਂ, ਬਾਅਦ 'ਚ ਨਹੀਂ ਕੋਈ ਗਾਂਹ ਵੜਦਾ। ਵੇਂਹਦਾ ਵੀ ਨਹੀਂ ਅੱਗੇ ਕੀ ਹਾਲ ਹੈ, ਕੀ ਨਹੀਂ।
ਤੂੰ ਵੋਟ ਪਾਉਣ ਜਾਂਦੀ ਹੁੰਦੀ ਹੈ?
ਜੀ ਹਾਂਜੀ, ਮੈਂ ਅੱਗੇ ਨਹੀਂ ਗਈ। ਇਹਨਾਂ ਸਾਡੇ ਸਾਰਿਆਂ ਜੀਆਂ ਦੀ ਬਣਾਈ, ਪਰ ਮੈਂ ਆਪਣੀ ਨਹੀਂ ਬਣਾਈ। ਮੈਂ ਕਿਹਾ ਕਿ ਸਾਡੇ ਪਰਿਵਾਰ ਦਾ ਕਿਸੇ ਨੇ ਇਲਾਜ ਨਹੀਂ ਕੀਤਾ, ਆਪਾਂ ਗਾਂਹ ਵੋਟਾਂ ਪਾਵਾਂਗੇ ਤੇ ਗਾਂਹ ਕਿਹੜਾ ਸਾਡੀ ਕਿਸੇ ਨੇ ਸੁਣਨੀ। ਹੁਣ ਅਜੇ ਤੱਕ ਨਹੀਂ ਸੁਣੀ ਕਿ ਸਾਡੇ ਭੈਣਾਂ ਭਰਾ ਮੰਜੀ ਤੇ।
ਤੁਹਾਨੂੰ ਇਲਾਜ ਦੀ ਲੋੜ ਆ, ਕੋਈ ਮਦਦ ਕੀਤੀ ਜਾਵੇ ਤੁਹਾਡੀ?
ਹਾਂਜੀ, ਸਾਡੀ ਮਦਦ ਹੋ ਸਕੇ ਕਿ ਜ਼ਿਆਦਾ ਤੋਂ ਜ਼ਿਆਦਾ ਪੈਸਿਆਂ ਦਾ ਇਲਾਜ ਕੀਤਾ, ਪੈਸਿਆਂ ਦਾ ਇੰਤਜ਼ਾਮ ਕੀਤਾ ਜਾਏ ਜਾਂ ਸਾਡਾ ਇਲਾਜ ਕਰਾ ਸਕੇ ਵੱਧ ਤੋਂ ਵੱਧ। ਅਸੀਂ ਬਹੁਤ ਜ਼ਿਆਦਾ ਗਰੀਬ, ਸਾਡੇ ਕੋਲ ਚੱਲਿਆ ਫਿਰਿਆ ਵੀ ਨਹੀਂ ਜਾਂਦਾ ਕਿ ਅਸੀਂ ਚੱਲ ਫਿਰ ਕੇ ਬਾਹਰ ਅੰਦਰ ਹੋ ਕੇ ਆਈਏ। ਸਾਡਾ ਆਉਣਾ ਜਾਣਾ ਬਹੁਤ ਮੁਸ਼ਕਲ ਹੈ। ਸਾਡੀ ਮਾਂ ਕੋਲ ਨਹੀਂ ਤੁਰਿਆ ਜਾਂਦਾ ਕਿ ਆਪਾਂ ਕਿਸੇ ਨੂੰ ਆਵਾਜ਼ ਮਾਰੀਏ ਤੇ ਉਹ ਵੀ ਨਹੀਂ ਸਾਡੇ ਆਖੇ ਲੱਗਦਾ।
ਸ਼ਾਂਤੀ ਦਾ ਦੁੱਖ ਜਿਹੜਾ ਨਾ ਕੰਧਾਂ ਨੂੰ ਸੁਣਾ ਦਈਏ ਤੇ ਕੰਧਾਂ ਨੂੰ ਵੀ ਅੱਥਰੂ ਆ ਜਾਣ, ਕੰਧਾਂ ਵੀ ਪਾਟ ਜਾਣ। ਪਰ ਇਸ ਮੁਲਕ ਦੇ ਹਾਕਮਾਂ ਨੂੰ, ਇਹਨਾਂ ਪਿੰਡਾਂ ਦੇ ਆਗੂਆਂ ਨੂੰ ਤੇ ਸ਼ਾਇਦ ਇਹਨਾਂ ਦਾ ਦੁੱਖ ਕਦੀ ਦਿਖਾਈ ਨਹੀਂ ਦਿੰਦਾ। ਉਹ ਕਹਿੰਦੀ ਵੋਟਾਂ ਲੈਣ ਵੇਲੇ ਤੇ ਸਾਨੂੰ ਸਾਰੇ ਦਿਲਾਸੇ ਦਿੰਦੇ ਆ, ਪਰ ਮੁੜ ਕੇ ਕੋਈ ਨਹੀਂ ਬੌੜਦਾ। ਸੋ ਇੱਕ ਬੇਟੀ ਹੋਰ ਆ, ਉਹਦੇ ਨਾਲ ਵੀ ਜਿਹੜੀ ਆ ਉਹਨਾਂ ਦੇ ਦੁੱਖ ਦੀ ਜਿਹੜੀ ਗੱਲਬਾਤ ਕਰਦੇ ਆ। ਸੁਰਜੀਤ ਸਿੰਘ ਦੀ ਇੱਕ ਬੇਟੀ ਹੋਰ ਆ, ਉਹ ਵੀ ਮੰਜੇ ਤੇ ਆ ਤੇ ਉਹਦੀ ਮਾਂ ਦਾ ਕਹਿਣਾ ਕਿ ਇਹ ਬੱਚੀ ਨੂੰ ਤਾਂ ਚੁੱਕ ਕੇ ਹੀ ਬਾਥਰੂਮ ਤੱਕ ਲਿਜਾਉਣਾ ਪੈਂਦਾ। ਬੇਟੇ, ਕੀ ਨਾਂ ਤੁਹਾਡਾ?
ਮੰਗੀ।
ਮੰਗੀ।
ਹਾਂਜੀ।
ਤੇ ਮੰਗੀ, ਕਦੋਂ ਕੁ ਦੀ ਬਿਮਾਰ ਹੋਈ?
10 ਕੁ ਸਾਲ ਹੋ ਗਏ।
10 ਸਾਲ ਹੋ ਗਏ ਆ?
ਹਾਂਜੀ।
ਫਿਰ ਉੱਠਿਆ ਬੈਠਿਆ ਨਹੀਂ ਜਾਂਦਾ?
ਨਹੀਂ, ਉੱਠ ਪੈਂਦੀ ਹਾਂ, ਚੱਲਿਆ ਫਿਰਿਆ ਨਹੀਂ ਜਾਂਦਾ।
ਚੱਲਿਆ ਫਿਰਿਆ ਨਹੀਂ ਜਾਂਦਾ। ਫਿਰ ਇਲਾਜ ਲੂਜ ਨਹੀਂ ਕਰਾਇਆ ਤੇਰਾ ਕਿਸੇ ਨੇ?
ਨਾ।
ਹੈਂ?
ਨਹੀਂ।
ਤੇਰਾ ਜੀ ਕਰਦਾ ਕਿ ਮੈਂ ਤੰਦਰੁਸਤ ਹੋ ਜਾਂ?
ਹਾਂ।
ਹੈਂ?
ਤੇਰਾ ਇਲਾਜ ਕਰਵਾ ਦਈਏ ਫਿਰ? ਰੋ ਨਾ, ਰੋ ਨਾ, ਰੋ ਨਾ ਬੱਚੇ, ਰੋ ਨਾ। ਤੂੰ ਰੋਟੀ ਪਾਣੀ ਖਾ ਲੈਨੀ ਆਪਣੇ ਹੱਥ ਨਾਲ? ਹੈਂ? ਤੂੰ ਤਾਂ ਕਮਜ਼ੋਰ ਹੀ ਬਹੁਤ ਆ। ਇਸ ਬੱਚੀ ਦੀ ਅਵਸਥਾ ਨਹੀਂ ਹੈਗੀ ਗੱਲ ਕਰਨ ਵਾਲੀ। ਉਹ ਜ਼ਿੰਦਗੀ ਤੋਂ ਇੰਨੀ ਕੁ ਤੰਗ ਹੋ ਚੁੱਕੀ ਆ, ਆਪਣੀ ਬਿਮਾਰੀ ਤੋਂ ਇੰਨੀ ਤੰਗ ਹੋ ਚੁੱਕੀ ਆ ਕਿ ਉਹਦੇ ਕੋਲ ਗੱਲ ਕਰਨ ਦੀ ਵੀ ਜਿਹੜੀ ਉਹਦੀ ਅਵਸਥਾ ਨਹੀਂ ਜਾਪਦੀ। ਸੋ ਇੱਥੇ ਹੋਰ ਵੀ ਕੁਝ ਪਿੰਡ ਦੇ ਲੋਕ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਇਹ ਜਿਹੜਾ ਬੱਚਿਆਂ ਦੇ ਹਾਲਾਤ ਕਿੱਦਾਂ ਦੇ ਆ। ਭੈਣ ਜੀ, ਇਹ ਤੁਹਾਡੇ ਆਪਣੇ ਜੀ ਆ? ਹਾਂ, ਕੀ ਲੱਗਦੇ ਆ ਤੇਰੇ?
ਇਹ ਜਠੀਏ ਲੱਗ।
ਨਹੀਂ ਨਾ, ਕੋਈ ਨਹੀਂ, ਮੈਂ ਫੜਿਆ ਤੁਸੀਂ।
ਅੱਛਾ।
ਕੀ ਨਾਂ ਤੁਹਾਡਾ?
ਮੇਰਾ ਨਾਂ ਭੋਲੀ।
ਤੇ ਇਹ ਬੱਚਿਆਂ ਦੀ ਹਾਲਾਤ ਕਦੋਂ ਦੀ ਇਦਾਂ ਦੀ ਹੈ?
ਵਾਹਵਾ ਚਿਰ ਦੀ।
ਅੱਛਾ, ਕੋਈ ਇਲਾਜ ਲੂਜ ਕਰਾਇਆ, ਕੋਈ ਮਦਦ ਮੁਦਦ ਹੋਈ ਕੋਈ?
ਨਾ, ਕੋਈ।
ਹਾਂਜੀ?
ਕੋਈ ਨਹੀਂ ਹੋਈ।
ਤੁਹਾਡੇ ਆਪਣੇ ਬੱਚੇ ਹੈ, ਕਿਹੜੇ ਹਾਲਾਤਾਂ ਦੇ ਵਿੱਚ ਹੈ, ਵਿਆਹੁਣ ਯੋਗ ਬੱਚੇ ਆ ਸਾਰੇ।
ਸਹਿ ਨਹੀਂ ਜਰਿਆ।
ਹੈਂ?
ਸਹਿ ਨਹੀਂ ਇਹਨਾਂ ਦਾ ਜਰਿਆ ਜਾਂਦਾ।
ਦੁੱਖ ਨਹੀਂ ਜਰਿਆ ਜਾਂਦਾ
ਨਾ, ਨਾ।
ਕਦੀ ਕਿਸੇ ਨੂੰ ਕਿਹਾ ਨਹੀਂ ਕਿ ਸਾਡੇ ਬੱਚਿਆਂ ਦਾ ਕੋਈ ਇਲਾਜ ਕਰਾ ਦਿਓ ਜਾਂ
ਨਾ, ਕੋਈ ਨਹੀਂ ਸੁਣਦਾ ਇੱਥੇ।
ਕੋਈ ਨਹੀਂ ਸੁਣਦਾ।
ਵੇਖ ਹੀ ਲਿਆ ਤੇ।
ਸਹੀ ਗੱਲ ਹੈ ਯਾਰ, ਗਰੀਬ ਦੀ ਕੋਈ ਨਹੀਂ ਸੁਣਦਾ, ਲੋੜਵੰਦ ਦੀ ਕੋਈ ਨਹੀਂ ਸੁਣਦਾ। ਇੱਥੇ ਮੁਲਕ ਦੇ ਹਾਕਮ, ਇਸ ਮੁਲਕ ਦੇ ਮਾਲਕ ਵੀ ਜਿਹੜੇ ਆ, ਉਹ ਤਗੜਿਆਂ ਦੀ ਸੁਣਦੇ ਆ, ਮਾੜੇ ਬੰਦੇ ਦੀ ਨਹੀਂ ਕੋਈ ਸੁਣਦਾ। ਸੋ ਸਾਡੀ ਦਾਨੀ ਸੱਜਣਾਂ ਨੂੰ ਅਪੀਲ ਆ, ਜਥੇਬੰਦੀਆਂ ਨੂੰ, NRI ਲੋਕਾਂ ਨੂੰ, NGO ਨੂੰ ਸਾਡੀ ਬੇਨਤੀ ਆ ਕਿ ਇਹਨਾਂ ਪਰਿਵਾਰਾਂ ਦੀ, ਇਹ ਸੁਰਜੀਤ ਸਿੰਘ ਜਿਹੜਾ ਪਿੰਡ ਮੌਜਪੁਰ, ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ ਆ। ਇੱਕ ਬੇਟਾ ਇਹਨਾਂ ਦਾ ਫੋਨ ਨੰਬਰ ਆ, ਇੱਕ ਇਹਨਾਂ ਦਾ ਮੁੰਡਾ ਸਾਡੇ ਕੋਲ ਆ, ਇਹਨਾਂ ਕੋਲ ਫੋਨ ਨੰਬਰ। ਇਹ ਤੁਹਾਡਾ ਫੋਨ ਨੰਬਰ, ਤੁਸੀਂ ਵੀ ਇਸੇ ਘਰ ਦੇ ਹੋ?
ਹਾਂਜੀ, ਹਾਂਜੀ।
ਤੇ ਆਪਣਾ ਫੋਨ ਨੰਬਰ ਦੱਸ ਦਿਓ।
8264438913।
ਫੇਰ ਬੋਲ ਦਿਓ ਇੱਕ।
8264438913।
ਆਪਣਾ ਨਾਮ ਵੀ ਬੋਲ ਦਿਓ।
ਮੇਰਾ ਨਾਮ ਸ਼ਿਵਜੋਤ। ਸ਼ਿਵਜੋਤ।
ਸ਼ਿਵਜੋਤ ਸਿੰਘ।
ਹਾਂਜੀ।
ਹੈਂ?
ਜੀ।
ਸੋ ਇਹ ਸ਼ਿਵਜੋਤ ਦਾ ਨੰਬਰ ਆ, ਤੁਸੀਂ ਸਿੱਧਾ ਸ਼ਿਵਜੋਤ ਨਾਲ ਸੰਪਰਕ ਕਰੋ। ਇਹ ਚਾਰ, ਤੇਰਾ ਚੱਲਦਾ ਨਾ ਨੰਬਰ?
ਹੋਰ ਚੱਲਦਾ ਹੈ।
ਇਹ ਨਹੀਂ ਚੱਲਦਾ?
ਇਹ ਵੀ ਚੱਲਦਾ ਹੈ।
ਹਾਂ, ਸੋ ਸ਼ਿਵਜੋਤ ਇਸ ਘਰ ਦਾ ਇੱਕ ਬੱਚਾ, ਬਾਕੀ ਇਹਦੇ ਤਿੰਨੇ ਭੈਣ ਭਰਾ ਜਿਹੜੇ ਉਹ ਬਿਮਾਰ। ਇਹ ਵੀ ਬੇਰੁਜ਼ਗਾਰ ਆ, ਛੋਟੀ ਮੋਟੀ ਕਿਤੇ ਕਰਦੇ ਹੋ ਕੋਈ, ਕੀ ਕੰਮ ਕਰਦਾ?
ਦਿਹਾੜੀ ਟੱਪਾ ਹੀ ਕਰੀਦਾ ਬਸ, ਦਿਹਾੜੀ ਹਾਂਜੀ, ਮਿਲ ਜਾਂਦੀ ਕਿਤੇ ਕਿਤੇ, ਜਿੱਦਾਂ ਹੁਣ 2 ਦਿਨ ਪੈ ਗਿਆ, ਇੱਕ ਦਿਨ ਪੈ ਗਿਆ।
ਰੋਜ਼ ਮਿਲ ਜਾਂਦੀ ਹੈ? ਨਹੀਂ ਮਿਲਦੀ ਹੈ ਨਾ?
ਹਾਂਜੀ।
ਸ਼ਿਵਜੋਤ ਦਾ ਕਹਿਣਾ ਵਾ ਕਿ ਕਦੀ ਕਦੀ ਦਿਹਾੜੀ ਮਿਲਦੀ ਆ, ਕਦੀ ਨਹੀਂ ਮਿਲਦੀ।
ਸੋ ਸਾਡੀ ਅਪੀਲ ਹੈ, ਇਸ ਨੰਬਰ ਦੇ ਉੱਤੇ ਪਰਿਵਾਰ ਦੇ ਨਾਲ ਜ਼ਰੂਰ ਸੰਪਰਕ ਕੀਤਾ ਜਾਵੇ ਤੇ ਇਹਨਾਂ ਦੀ ਬਣਦੀ ਮਦਦ ਜਿਹੜੀ ਆ ਉਹ ਹੋ ਸਕੇ। ਕਲਮ ਨਬਜ ਪੰਜਾਬ ਦੀ ਲਈ ਪਿੰਡ ਮੌਜਪੁਰ ਤੋਂ ਕੁਲਦੀਪ ਸਿੰਘ ਜਾਫਲਪੁਰ।